ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਸ ਕਰਦੇ ਹਾਂ ਤੁਹਾਡੀ ਸਾਰਿਆਂ ਦੀ ਦੀਵਾਲੀ ਵਧੀਆ ਲੰਘੀ ਹੋਵੇਗੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ, ਬਹੁਤ ਹੀ ਸੋਹਣੇ ਸੂਟ ਰਹਿਣਗੇ ਜੀ। ਇੱਕ ਸੂਟ ਆਪਣੇ ਕੋਲੇ ਜਿਹੜਾ ਪਹਿਲਾ ਸੂਟ ਦਿਖਾਵਾਂਗੇ, ਇਹ ਸਿਰਫ ਸਿੰਗਲ ਸੂਟ ਹੈ। ਬਾਕੀ ਤਿੰਨ ਸੂਟ ਆਪਣੇ ਕੋਲੇ ਫੁਲਕਾਰੀ ਦੇ ਡਿਜ਼ਾਈਨ ਦੇ ਰਹਿਣਗੇ। ਤੇ ਪਹਿਲਾਂ ਵਾਲਾ ਡਿਜ਼ਾਈਨ ਆਪਾਂ ਰੀਸਟਾਕ ਕਰਤਾ, ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੂਟ, ਆਪਣੇ ਸਾਰੇ ਸੇਲ ਹੋ ਗਏ ਸੀ ਪਹਿਲਾਂ ਵਾਲੇ, ਤੇ ਹੁਣ ਦੁਬਾਰਾ ਨਵੇਂ ਲੈ ਕੇ ਆਏ ਆਪਾਂ। ਇਹ ਦੇਖ ਸਕਦੇ ਹੋ ਤੁਸੀਂ, ਛਿੰਦੀ ਬੂਟੀ ਦਾ ਵਰਕ ਹੈ ਜੀ। ਇਹ ਇੱਕੋ ਹੀ ਸੂਟ ਆਪਣੇ ਕੋਲੇ ਸਿੰਗਲ ਪੀਸ, ਬਹੁਤ ਹੀ ਜ਼ਿਆਦਾ ਹੈਵੀ ਵਰਕ ਹੈ। ਸਾਰੇ ਉੱਪਰ ਤੱਕ ਕਲੀਆਂ ਬਣੀਆਂ ਹੋਈਆਂ ਇਹਦੇ, ਤੇ ਫਰੰਟ ਦੇ ਉੱਪਰ ਹੈਵੀ ਵਰਕ ਆਏਗਾ ਸਾਰਾ। ਇਹ ਫਲਾਰ ਬਣੇ ਹੋਏ ਆ ਭਰਮੇ ਭਰਮੇ, ਬਹੁਤ ਹੀ ਸੋਹਣੇ। ਇਹ ਮਸ਼ੀਨ ਦੇ ਉੱਪਰ ਛਿੰਦੀ ਬੂਟੀ ਦਾ ਵਰਕ ਕੀਤਾ ਜੀ। ਤੇ ਬਾਜੂ ਦਾ ਵਰਕ ਆ ਗਿਆ ਬਹੁਤ ਹੀ ਸੋਹਣਾ। ਇਹ ਨਾਲ ਦਾ ਵੀ ਵਰਕ ਹੋਇਆ ਨੀਚੇ ਸੇਮ, ਤੇ ਉੱਪਰ ਫਲਾਰ ਬਣਿਆ ਹੋਇਆ, ਬਹੁਤ ਹੀ ਸੋਹਣਾ ਵਰਕ ਹੈਗਾ, ਨੀਟ ਐਂਡ ਕਲੀਨ। ਵਰਕ the finishing check ਕਰ ਸਕਦੇ ਹੋ ਜੀ ਤੁਸੀਂ। ਮਸਟਰਡ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ। ਇਹ ਆ ਗਿਆ ਜੀ ਕਾਟਨ ਦੇ ਵਿੱਚ ਹੀ, ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨੂੰ ਬਣਾ ਸਕਦੇ ਹੋ। ਭੈਣਾਂ ਆਪਾਂ ਨੂੰ ਲਾਈਨਿੰਗ ਬਾਰੇ ਪੁੱਛਦੀਆਂ ਰਹਿੰਦੀਆਂ, ਬਿਨਾਂ ਲਾਈਨਿੰਗ ਤੋਂ ਤੁਸੀਂ ਇਹਨੂੰ ਸੂਟ ਨੂੰ ਸਟਿਚ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਸਿਰਫ ਸਿੰਗਲ ਸੂਟ ਰਹੇਗਾ ਜੀ ਆਪਣੇ ਕੋਲੇ। ਅੱਗੇ ਆ ਗਿਆ ਜੀ ਫੁਲਕਾਰੀ ਦਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ। ਕੁਝ ਸੂਟ ਤਾਂ ਆਪਣੇ ਆਫਲਾਈਨ ਸੇਲ ਹੋ ਗਏ, ਵੀਡੀਓ ਪਾਉਣ ਤੋਂ ਥੋੜਾ ਆਪਾਂ ਲੇਟ ਹੋਏ ਆ। ਤੇ ਇਹ ਦੇਖੋ ਜੀ, ਗਲੇ ਦੇ ਉੱਪਰ ਵੀ ਵਰਕ ਆਏਗਾ ਤੇ ਸਾਰਾ ਫਰੰਟ ਦੇ ਉੱਪਰ ਬੂਟੀਆਂ ਆਉਣਗੀਆਂ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਤੇ ਘੇਰਾ ਵੀ ਬਣਿਆ ਹੋਇਆ ਨਾਲ ਇਹਦਾ। ਕਾਫੀ ਮਹਿਰੂਨ ਕਲਰ ਹੈ, ਬਹੁਤ ਹੀ ਪਿਆਰਾ। ਤੇ ਇਹਦੀਆਂ ਬਾਜੂ ਦੇ ਉੱਪਰ ਵੀ ਵਰਕ ਆਏਗਾ। ਇਹ ਬਾਜੂ ਪੌਂਚਾ ਤੁਸੀਂ ਜੋ ਵੀ ਮਰਜ਼ੀ ਬਣਾ ਸਕਦੇ ਹੋ, ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਇਹਨੂੰ। ਤੇ ਇਹ ਖਾਦੀ ਸਿਲਕ ਦੇ ਉੱਪਰ ਸੂਟ ਰਹੇਗਾ ਜੀ। ਕੱਪੜਾ ਆਪਾਂ ਦੱਸੀ ਚੱਲਾਂਗੇ ਨਾਲ ਦੀ ਨਾਲ। ਇਹ ਖਾਦੀ ਸਿਲਕ ਦੇ ਉੱਪਰ ਰਹਿਣਾ ਸੂਟ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੀ ਚੱਲੋ ਜੀ। ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ, ਜਿਵੇਂ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਚੱਲ ਰਹੇ ਆ ਹੁਣ, ਤੇ ਵਰਕ ਬਹੁਤ ਹੀ ਸੋਹਣੇ ਹੈਗੇ। ਜਾਗੋ ਤੇ ਪਾਉਣ ਵਾਸਤੇ ਸਪੈਸ਼ਲ ਸੂਟ ਹੈ ਜੀ ਇਹ। ਯੈਲੋ ਕਲਰ ਦਾ, ਤੁਸੀਂ ਮਹਿੰਦੀ ਹਲਦੀ ਦੇ ਉੱਪਰ ਵੀ ਪਾ ਸਕਦੇ ਹੋ। ਯੈਲੋ ਕਲਰ ਦਾ ਸੂਟ ਹਲਦੀ ਤੇ ਪਾਉਣ ਵਾਸਤੇ, ਜਾਗੋ ਤੇ ਪਾਉਣ ਵਾਸਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸਾਰਾ ਫਰੰਟ ਹੈਵੀ ਬਣਿਆ ਹੋਇਆ, ਘੇਰੇ ਦੇ ਉੱਪਰ ਵਰਕ ਹੈ, ਗਲੇ ਦੇ ਉੱਪਰ ਵਰਕ ਹੈ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਘੇਰਾ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੇ ਸਾਰਿਆਂ ਦੀਆਂ ਬਾਜੂ ਸੇਮ ਰਹਿਣੀਆਂ ਜੀ।
ਇਹ ਯੈਲੋ ਕਲਰ ਦਾ ਖਾਦੀ ਦੇ ਉੱਪਰ ਸੂਟ ਹੈ ਜੀ, ਖਾਦੀ ਸਿਲਕ ਹੈ ਇਹ। ਇਹ ਥੋੜੀ ਜੀ ਹਲਕੀ ਵਾਲੀ ਖਾਦੀ ਹੁੰਦੀ ਹੈ, ਪ੍ਰੋਪਰ ਖਾਦੀ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਕੱਪੜਾ ਹੈਗਾ, ਕੋਈ ਇਹਦਾ ਕੰਪਲੇਂਟ ਨਹੀਂ ਹੈਗੀ ਕੱਪੜੇ ਦੀ। ਤੇ ਇਹ ਆ ਗਿਆ ਜੀ ਇਸੇ ਦੇ ਵਿੱਚ ਹੀ ਪੀਚ ਕਲਰ, ਬਹੁਤ ਹੀ ਪਿਆਰਾ ਜਿਹਾ ਪੀਚ ਕਲਰ ਹੈ ਇਹ। ਸਾਰਾ ਗਲੇ ਤੋਂ ਲੈ ਕੇ ਫਰੰਟ ਦੇ ਉੱਪਰ ਵਰਕ ਹੋਇਆ, ਘੇਰਾ ਬਣਿਆ ਹੋਇਆ ਜੀ, ਬਾਜੂ ਬਣੀ ਹੋਈ ਹੈ। ਬਹੁਤ ਹੀ ਪਿਆਰਾ ਕਲਰ ਹੈ, ਖਾਦੀ ਸਿਲਕ ਦਾ ਸੂਟ ਹੈ ਜੀ। ਹਾਂਜੀ, ਇਹ ਅਗਲੀ ਡਿਜ਼ਾਈਨਿੰਗ ਆ ਗਈ ਆਪਣੇ ਕੋਲੇ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਵੀ। ਪਹਿਲਾਂ ਵਾਲੇ ਸਾਰੇ ਸੂਟ ਆਪਣੇ ਸੇਲ ਹੋ ਗਏ ਸੀ, ਆਪਾਂ ਦੁਬਾਰਾ ਲੈ ਕੇ ਆਏ ਇਹ ਸੂਟ। ਇਹ ਦੇਖ ਸਕਦੇ ਹੋ ਕਲੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ, ਨੀਚੇ ਫਲਾਵਰ ਬਣੇ ਹੋਏ ਘੇਰੇ ਦੇ ਉੱਪਰ, ਵਰਕ ਬਹੁਤ ਹੀ ਸੋਹਣਾ ਹੋਇਆ। ਭੈਣਾਂ ਨੇ ਬਹੁਤ ਜ਼ਿਆਦਾ ਸੂਟ ਪਸੰਦ ਕੀਤੇ ਸੀ ਆਪਣੇ, ਪਹਿਲਾਂ ਵੀਡੀਓ ਪਾਉਣ ਸਾਰ ਸਾਰੇ ਸੂਟ ਸੇਲ ਹੋ ਗਏ ਸੀਗੇ। ਇੱਕ ਪੰਜ ਸੂਟ ਤਾਂ ਇਕੱਠੇ ਆਪਣੇ ਤੋਂ ਇੱਕ ਭੈਣ ਨੇ ਲਏ ਆ ਜੀ ਇਹ ਭੋਗਪੁਰ ਤੋਂ। ਇਹ ਬਾਜੂ ਦੇ ਉੱਪਰ ਵਰਕ ਆ ਗਿਆ ਜੀ, ਯੈਲੋ ਕਲਰ ਦਾ ਸੂਟ ਹੈ। ਜਿਹੜੀਆਂ ਭੈਣਾਂ ਨੂੰ ਯੈਲੋ ਕਲਰ ਪਸੰਦ ਹੈ ਤੇ ਦੁਬਾਰਾ ਆਪਾਂ ਸੂਟ ਇਹ ਰੀਸਟਾਕ ਕਰਤੇ ਆ ਜੀ। ਸ਼ਿਮਰ ਦੇ ਵਿੱਚ ਸੂਟ ਰਹਿਣਗੇ ਇਹ, ਬਹੁਤ ਹੀ ਪਿਆਰਾ ਜਿਹਾ ਕੱਪੜਾ। ਕੋਈ ਇਹ ਚੁਭਣ ਵਾਲਾ ਨਹੀਂ, ਭੈਣਾਂ ਪੁੱਛਦੀਆਂ ਹੁੰਦੀਆਂ ਵੀ ਚੁਭਣ ਵਾਲਾ ਕੱਪੜਾ ਨਾ ਹੋਵੇ, ਚੁਭਣ ਵਾਲਾ ਨਹੀਂ ਹੈਗਾ। ਇਹ ਦੂਸਰਾ ਮਹਿਰੂਨ ਕਲਰ ਆ ਗਿਆ ਜੀ ਤੇ ਸੇਮ ਬਾਜੂ ਤੇ ਵਰਕ ਰਹਿਣਾ ਜੀ ਸਾਰਿਆਂ ਦੇ, ਉੱਪਰ ਤੱਕ ਕਲੀਆਂ ਬਣੀਆਂ ਹੋਈਆਂ, ਬਾਜੂ ਵਰਕ ਸੇਮ ਆਏਗਾ ਸਾਰਿਆਂ ਦਾ। ਤੇ ਇਹਦੇ ਨਾਲ ਆਪਣੇ ਕੋਲੇ ਇਹ ਦੁਪੱਟਾ ਵੀ ਹੈਗਾ ਜੀ ਮੈਚਿੰਗ ਹੋਇਆ ਵਿਆ। ਜਿਹੜੀ ਭੈਣ ਨੇ ਨਾਲ ਦੁਪੱਟਾ ਲੈਣਾ, ਦੁਪੱਟੇ ਦਾ ਰੇਟ ਵੱਖਰਾ ਰਹਿਣਾ ਜੀ, ਉਹ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਬਹੁਤ ਹੀ ਸੋਹਣਾ ਦੁਪੱਟਾ ਹੈ ਜੀ, ਪੂਰਾ ਜਾਲ ਬਣਿਆ ਹੋਇਆ, ਹੈਵੀ ਦੁਪੱਟਾ ਤੇ ਲਟਕਣ ਵੀ ਲੱਗੇ ਹੋਏ ਆ ਜੀ ਦੁਪੱਟੇ ਨੂੰ। ਇਹ ਪਹਿਲਾਂ ਵੀ ਆਪਾਂ ਦੁਪੱਟੇ ਮੈਚਿੰਗ ਕਰਕੇ ਦਿੱਤੇ ਆ, ਜਿਹੜੀਆਂ ਭੈਣਾਂ ਨੂੰ ਇਹ ਦੁਪੱਟੇ ਚਾਹੀਦੇ ਆ ਨਾਲ ਇਹ ਦੁਪੱਟਾ ਤੁਸੀਂ ਲੈ ਸਕਦੇ ਹੋ। ਇਹ ਇੱਕ ਸੂਟ ਨਾਲ ਹੀ ਕਲਰ ਮੈਚਿੰਗ ਹੋਇਆ ਸੀਗਾ, ਦੁਪੱਟੇ ਆਪਣੇ ਕੋਲੇ ਹੋਰ ਵੀ ਹੈਗੇ ਆ। ਹਾਂਜੀ, ਇਹ ਗਾਜਰੀ ਕਲਰ ਦਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ ਤੇ ਪ੍ਰੋਪਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ ਜੀ, ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੈ ਤੇ ਸੇਮ ਬਾਜੂ ਆ ਗਈ। ਇਹ ਸ਼ਿਮਰ ਦੇ ਵਿੱਚ ਸੂਟ ਹੈ ਜੀ, ਪਰ ਸ਼ਿਮਰ ਇਹ ਉਹ ਨਹੀਂ ਹੈਗੀ ਚੁਭਣ ਵਾਲੀ, ਤਾਰਾਂ ਵਾਲੀ ਸ਼ਿਮਰ ਨਹੀਂ ਹੈਗੀ। ਭੈਣਾਂ ਨੇ ਬਹੁਤ ਹੀ ਪਸੰਦ ਕੀਤੇ ਆ ਸੂਟ ਤੇ ਰੇਟ ਆਪਾਂ ਪਹਿਲਾਂ ਵਾਲਾ ਹੀ ਦੇਣਾ ਜੀ। ਇਹਨਾਂ ਕਲਰ ਬਹੁਤ ਹੀ ਪਿਆਰੇ ਹੈ, ਮੋਰ ਪੰਖੀਆ ਕਲਰ ਆ ਗਿਆ, ਬਹੁਤ ਹੀ ਸੋਹਣਾ। ਕੁਛ ਤਾਂ ਕਲਰ ਆਪਾਂ ਦੁਬਾਰਾ ਰਿਪੀਟ ਕਰਤੇ ਜੀ, ਕੋਈ ਇੱਕ ਦੋ ਕਲਰ ਨਵੇਂ ਵੀ ਆਏ ਆਪਣੇ ਕੋਲੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਸੇਮ ਬਾਜੂ ਦਾ ਵਰਕ ਆ ਗਿਆ ਜੀ, ਮੋਰ ਪੰਖੀਆ ਕਲਰ।
ਵਿਚਿੱਤਰਾ ਸਿਲਕ ਹੈ, ਸ਼ਿਮਰ ਦੇ ਵਿੱਚ ਹੈ ਤੇ ਇਹ ਕਲਰ ਆਪਣੇ ਕੋਲੇ ਆਇਆ ਨਹੀਂ ਸੀ ਪਹਿਲਾਂ, ਮਜੈਂਟਾ ਕਲਰ ਇਹ ਪਹਿਲੀ ਵਾਰ ਆਇਆ ਜੀ, ਰੈੱਡ ਮਜੈਂਟਾ ਕਲਰ। ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਇਹਦੇ ਉੱਪਰ ਵੀ, ਕਲੀਆਂ ਬਣੀਆਂ ਹੋਈਆਂ ਉੱਪਰ ਤੱਕ ਤੇ ਸੇਮ ਬਾਜੂ ਰਹਿਣੀ ਹੈ ਜੀ। ਇਹ ਬਾਜੂ ਦਾ ਵਰਕ ਸੇਮ ਆਏਗਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੌਫਟ ਕੱਪੜਾ ਹੈ, ਵਿਆਹ ਸ਼ਾਦੀ 'ਚ ਵੀ ਤੁਸੀਂ ਵੇਅਰ ਕਰ ਸਕਦੇ ਹੋ, ਬਹੁਤ ਪਿਆਰੇ ਸੂਟ ਹੈ ਜੀ। ਇਹ ਆ ਗਿਆ green colour, bottle green colour ਕਹਿ ਦਿੰਨੇ ਆਪਾਂ ਇਹਨੂੰ, ਬਹੁਤ ਹੀ ਪਿਆਰਾ ਜਿਹਾ। ਸਾਰੇ ਕਲਰ, ਇਹ ਪਹਿਲਾਂ ਕਲਰ ਨਹੀਂ ਆਏ ਸੀਗੇ, ਬਹੁਤ ਹੀ ਸੋਹਣੇ ਕਲਰ ਆਏ ਆ ਹੁਣ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਸ਼ਿਪਿੰਗ ਫ੍ਰੀ ਰਹਿਣੀ ਹੈ ਸਾਰੇ ਸੂਟਾਂ ਦੀ। ਇਹ ਬਾਜੂ ਵਰਕ ਆ ਗਿਆ ਜੀ, ਸ਼ਿਪਿੰਗ ਫ੍ਰੀ ਰਹੇਗੀ। ਇਹ ਆ ਗਿਆ ਲਵੈਂਡਰ ਕਲਰ, ਬਹੁਤ ਹੀ ਸੋਹਣਾ। ਲਾਸਟ ਸੂਟ ਹੈ ਜੀ ਇਹ ਆਪਣਾ। ਇਹ ਬਾਜੂਆਂ ਤੇ ਵਰਕ ਸੇਮ ਆਏਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਤੁਸੀਂ ਜਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਪਲੇਨ ਸੂਟਾਂ ਦੀ। ਜਿਹੜੇ ਸੀਸਾ ਸਿਲਕ ਦੇ ਸੂਟ ਆਪਾਂ ਪਾਏ ਸੀ, ਉਹਨਾਂ ਦੀ ਆਪਾਂ ਨੂੰ ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਹੈ। ਸੂਟ ਆਪਣੇ ਕੋਲੇ ਆਏ ਪਏ ਆ ਤੇ ਥੋੜੇ ਬਿਜ਼ੀ ਹੋਣ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ। ਤੇ ਤੁਸੀਂ ਇਸ ਤਰ੍ਹਾਂ ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਿਆ ਕਰਿਓ ਜੀ। ਧੰਨਵਾਦ, thank you.